ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਮੇਂ ਸਿਕਰੀ, Ashwani sikri and sons ਤੋਂ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਪ੍ਰਤੀ ਫਸਲਾਂ ਦੇ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ, ਉਵੇਂ ਹੀ ਤੁਹਾਨੂੰ ਇਸ ਵਾਰ ਵੀ ਆਪਾਂ ਇਸ ਵੀਡੀਓ ਦੇ ਰਾਹੀਂ ਇੱਕ ਬਹੁਤ ਵਧੀਆ ਜਾਣਕਾਰੀ ਦੇਣ ਜਾ ਰਹੇ ਹਾਂ। ਪਰ ਇਸ ਤੋਂ ਪਹਿਲਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਸੀਂ ਸਾਨੂੰ ਪਹਿਲਾਂ ਵੀ ਵੀਡੀਓ ਦੇ ਰਾਹੀਂ ਬਹੁਤ ਪਿਆਰ ਦਿੱਤਾ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਇਸ ਵੀਡੀਓ ਨੂੰ ਵੀ ਉੱਦਾਂ ਹੀ ਸਪੋਰਟ ਕਰੋ। ਅੱਜ ਜਿਹੜੇ ਆਪਾਂ ਟੈਕਨੀਕਲ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹੈਗਾ UPL ਦਾ ਫੰਗੀਸਾਈਡ ਸਾਫੀਲਾਈਜ਼ਰ। ਕਿਸਾਨ ਵੀਰੋ, ਆਪਾਂ ਕਈ ਸਾਲਾਂ ਤੋਂ, 99% ਵੀ ਨਹੀਂ ਕਹਿ ਸਕਦੇ, 100 ਦੇ 100% ਫਾਰਮਰ ਨੇ ਜਿਹੜੇ ਕਿ 1263 ਦੀ ਵਰਤੋਂ ਕਰਦੇ ਆ ਰਹੇ ਨੇ। ਇਹ 1263 ਇੱਕ ਐਦਾਂ ਦੀ ਚੀਜ਼ ਏ ਜਿਹੜਾ ਕਿ ਸਿਸਟਮੈਟਿਕ ਤੇ ਕੰਟੈਕਟ ਦੋਨੋਂ ਫੰਗੀਸਾਈਡ ਤੇ ਅਟੈਕ ਤੇ ਕੰਮ ਕਰਦਾ ਹੈ ਤੇ ਇਹਨੂੰ ਆਪਾਂ ਬਹੁਤ ਪੁਰਾਣੇ ਸਾਲਾਂ ਤੋਂ ਵਰਤਦੇ ਆ ਰਹੇ ਹਾਂ, ਜਿਹੜਾ ਕਿ ਜੜ੍ਹਾਂ ਦੇ ਪ੍ਰਤੀ ਵੀ ਕੰਮ ਕਰਦਾ ਹੈ ਤੇ ਫੰਗਸ ਨੂੰ ਵੀ ਆਪਣੇ ਖੇਤ ਦੇ ਵਿੱਚ ਨਹੀਂ ਆਉਣ ਦਿੰਦਾ, ਜਿਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੀ ਰੋਕਥਾਮ ਹੋ ਜਾਂਦੀ ਹੈ। ਤੇ ਆਪ ਵੇਖੋ ਜੀ, ਜਿੱਦਾਂ ਜਿੱਦਾਂ ਟਾਈਮ ਬਦਲ ਰਿਹਾ ਹੈ, ਉੱਦਾਂ ਉੱਦਾਂ ਜਿਹੜੀ ਸਾਇੰਸ ਹੈ ਉਹ ਵੱਧ ਰਹੀ ਹੈ, ਟੈਕਨੋਲੋਜੀ ਨਵੀਂ ਆ ਰਹੀ ਹੈ। ਅੱਜ ਜਿਹੜੀ ਆਪਾਂ ਤੁਹਾਨੂੰ ਚੀਜ਼ ਦੱਸਣ ਜਾ ਰਹੇ ਹਾਂ, ਉਹ ਹੈਗੀ ਹੈ UPL ਦਾ ਸਾਫੀਲਾਈਜ਼ਰ। ਇਹ 1263 ਤਾਂ ਹੈਗਾ ਹੀ ਹੈਗਾ, ਬਟ ਇਹਦੇ ਵਿੱਚ ਜਿਹੜੇ ਕਿ ਪੰਜ ਮਾਈਕਰੋ ਨਿਊਟ੍ਰੀਐਂਟ ਐਦਾਂ ਦੇ ਨੇ ਜਿਹੜੇ ਕਿ ਆਪਣੀ ਜ਼ਮੀਨ ਲਈ ਬਹੁਤ ਜ਼ਿਆਦਾ ਲਾਭਦਾਇਕ ਨੇ ਤੇ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵੀ ਵਧਾਉਂਦੇ ਨੇ, ਜਿਵੇਂ ਕਿ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਮੈਗਨੀਸ਼ੀਅਮ ਤੇ ਜ਼ਿੰਕ। ਇਹ ਜਿਹੜੇ ਪੰਜ ਮਾਈਕਰੋ ਨਿਊਟ੍ਰੀਐਂਟ ਨੇ ਨਾ ਜੀ, ਇਹ ਆਪਣੀ ਜ਼ਮੀਨ ਲਈ ਬਹੁਤ ਜ਼ਿਆਦਾ ਲਾਭਦਾਇਕ ਨੇ ਤੇ ਆਪਣੇ ਝੋਨੇ ਲਈ ਬਹੁਤ ਜ਼ਿਆਦਾ ਲਾਭਦਾਇਕ ਨੇ। ਜਿਹੜਾ 1263 ਹੈ, ਇਹ ਫੰਗਸ ਨੂੰ ਤਾਂ ਕੰਟਰੋਲ ਕਰਦਾ ਹੀ ਕਰਦਾ ਹੈ, ਜਿੱਦਾਂ ਕਿ ਆਪਣੀ ਜੜ ਦੇ ਵਿੱਚ ਗੰਢਾਂ ਬਣਨੀਆਂ ਸਟਾਰਟ ਹੋ ਜਾਂਦੀਆਂ, ਜੜ ਕਾਲੀ ਪੈਣੀ ਸ਼ੁਰੂ ਹੋ ਜਾਂਦੀ ਹੈ, ਝੋਨਾ ਫੋਟ ਨਹੀਂ ਕਰਦਾ, ਝੋਨਾ ਰੰਗ ਨਹੀਂ ਬਣਾਉਂਦਾ। ਇਹ ਆਪਣੀ ਜੜ੍ਹਾਂ ਨੂੰ ਝੋਨੇ ਦੀ ਸਾਫ਼ ਵੀ ਕਰੇਗੀ, ਫੰਗਸ ਨੂੰ ਵੀ ਕੰਟਰੋਲ ਕਰੇਗੀ, ਝੋਨੇ ਦਾ ਫੁਟਾਰਾ ਵੀ ਵਧਾਏਗੀ ਤੇ ਰੰਗ ਵੀ ਬਹੁਤ ਸੋਹਣਾ ਬਣਾਏਗੀ। ਕਿਸਾਨ ਵੀਰੋ, ਜਿਹੜੇ ਇਹਦੇ 'ਚ ਪੰਜ ਮਾਈਕਰੋ ਨਿਊਟ੍ਰੀਐਂਟ ਨੇ, ਜਿਵੇਂ ਕਿ ਜ਼ਿੰਕ ਹੈ, ਮੈਗਨੀਸ਼ੀਅਮ ਹੈ, ਜਿਹੜਾ ਕਿ ਬਹੁਤ ਜ਼ਿਆਦਾ ਫਸਲ ਲਈ ਲਾਭਦਾਇਕ ਹੈ। ਇਹ ਅੱਜ ਤਾਂ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਣੀ ਫਸਲ ਦੀ ਪਕਾਈ ਹੋ ਜਾਂਦੀ ਹੈ ਤੇ ਆਪਾਂ ਉਹਨੂੰ ਮੰਡੀ ਦੇ ਵਿੱਚ ਤੁਲਾਉਣ ਲਈ ਲੈ ਕੇ ਜਾਂਦੇ ਹਾਂ, ਉਦੋਂ ਆਪਾਂ ਨੂੰ ਇਸ ਫੰਗੀਸਾਈਡ ਦੇ ਲਾਭ ਦਾ ਪਤਾ ਲੱਗੇਗਾ। ਜਦੋਂ ਆਪਾਂ ਨੂੰ ਜ਼ਿੰਕ ਤੇ ਮੈਗਨੀਸ਼ੀਅਮ ਤੇ ਫਾਸਫੋਰਸ, ਇਹ ਸਾਰੇ ਪੰਜੇ ਮਾਈਕਰੋ ਨਿਊਟ੍ਰੀਐਂਟ ਸਾਰੇ ਰਲ ਕੇ ਆਪਣੇ ਝੋਨੇ ਦੇ ਫਸਲ ਦੀ ਝਾੜ ਨੂੰ ਵਧਾਉਣਗੇ। ਉਦੋਂ ਵੇਖੋ, ਆਮ 1263 ਆਪਾਂ ਪਾਉਂਦੇ ਆ, ਉਹਦਾ ਖਰਚਾ ਮੈਕਸਿਮਮ ਕੋਈ 200, 250 ਦੇ ਆਸ-ਪਾਸ ਆ ਜਾਂਦਾ।
ਇਹ ਸਿਰਫ ਉਹਦੇ ਨਾਲੋਂ ਕੋਈ ਖਾਸ ਮਹਿੰਗਾ ਨਹੀਂਗਾ, 30 ਜਾਂ 40 ਰੁਪਏ ਦਾ, ਮੋਸਟ ਪ੍ਰੋਬੇਬਲੀ 50 ਰੁਪਏ ਦਾ, ਇਸ ਤੋਂ ਜ਼ਿਆਦਾ ਫਰਕ ਨਹੀਂ ਪਾਉਂਦਾ। ਮਤਲਬ ਇਸ ਚੀਜ਼ ਨੂੰ ਕਿਸਾਨ ਵੀਰ 40-50 ਰੁਪਏ ਦਾ ਖਰਚਾ ਕਰਨ ਤੋਂ ਪਿੱਛੇ ਨਹੀਂ ਹੁੰਦੇ। ਆਪਾਂ ਲੋਕ ਕੀ ਕਰਦੇ ਆ ਕਿ ਜੋ ਦੁਕਾਨਦਾਰ ਨੇ ਕਹਿਤਾ, ਆਪਾਂ ਲੈ ਲੈਂਦੇ ਆ, ਬਟ ਆਪਾਂ ਆਪਦੀ ਫਸਲ ਨੂੰ ਸਹੀ ਰੱਖਦਿਆਂ ਹੋਇਆਂ ਉਹਨੂੰ ਇਹ ਚੀਜ਼ ਬਾਰੇ ਨੌਲੇਜ ਲੈਣੀ ਹੈ ਕਿ ਆਪਾਂ ਨੂੰ ਕਿਹੜੀ ਚੀਜ਼ ਕਿਸ ਟਾਈਮ ਤੇ ਜ਼ਿਆਦਾ ਰਿਜ਼ਲਟ ਦੇ ਰਹੀ ਹੈ। ਕਿਸਾਨ ਵੀਰੋ, ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ 1263 ਵਰਤੋ। ਹਰ ਕਿਸਾਨ 1263 ਵਰਤਦਾ ਹੈ, ਕੋਈ ਪਹਿਲੀ ਰੇਹ ਨਾਲ ਪਾਉਂਦਾ, ਕੋਈ ਦੂਜੀ ਨਾਲ ਪਾਉਂਦਾ, ਕੋਈ ਤੀਜੀ ਨਾਲ ਪਾਉਂਦਾ। ਤੁਸੀਂ ਇਹਨੂੰ ਚਾਹੇ ਰੇਹ 'ਚ ਪਹਿਲੀ 'ਚ ਪਾਓ, ਦੂਜੀ 'ਚ, ਉਹ ਤੁਹਾਡੀ ਮਰਜ਼ੀ ਹੈ। ਵੇਖੋ ਜੀ, ਕਿਸਾਨ ਨੂੰ ਆਪਦੀ ਫਸਲ ਬਾਰੇ ਤੇ ਆਪਦੀ ਜ਼ਮੀਨ ਬਾਰੇ ਆਪ ਨੂੰ ਪਤਾ ਹੁੰਦਾ ਹੈ। ਅਸੀਂ ਤੁਹਾਨੂੰ ਰਿਕਮੈਂਡ ਇਹ ਕਰਨ ਜਾ ਰਹੇ ਹਾਂ ਕਿ UPL ਦਾ ਸਾਫੀਲਾਈਜ਼ਰ ਹੈ ਜਿਹੜਾ, ਇਹਨੂੰ ਵਰਤੋ ਤੇ ਆਪਦੀ ਜ਼ਮੀਨ ਦੇ ਤੱਤਾਂ ਨੂੰ ਵੀ ਪੂਰਾ ਕਰੋ, ਝੋਨੇ ਦਾ ਝਾੜ ਵੀ ਵਧਾਓ ਤੇ ਉਹਨੂੰ ਫੰਗੀਸਾਈਡ ਦੇ ਆਉਣ ਵਾਲੇ ਅਟੈਕ ਤੋਂ ਤੇ ਆਏ ਹੋਏ ਅਟੈਕ ਤੋਂ, ਦੋਵਾਂ ਤੋਂ ਰੋਕਥਾਮ ਇਹ ਕਰੇਗਾ, ਵਧੀਆ ਰਿਜ਼ਲਟ ਦੇਵੇਗਾ। ਖਰਚਾ ਵੀ ਇਹਦਾ ਬਿਲਕੁਲ ਜਾਇਜ਼ ਹੈ ਤੇ ਮਿਲਣਾ ਤੁਹਾਨੂੰ ਪਤਾ ਹੀ ਹੈ, Ashwani sikri and sons ਤੋਂ ਇਹ ਮਿਲਣਾ ਜੀ। ਫਰੀਦਕੋਟ ਰੋਡ ਤੇ ਆਪਣੀ ਗੁਰੂ ਹਰਸਹਾਏ ਪਿੰਡ ਕੇਸਰ ਸਿੰਘ ਵਾਲੇ ਦੁਕਾਨ ਹੈ। ਗੂਗਲ ਦੇ ਉੱਪਰ ਆਪਾਂ ਲੋਕੇਸ਼ਨ ਪਾਈ ਹੋਈ ਹੈ। ਨੰਬਰ ਸਾਡਾ ਜਿਹੜਾ ਹੈ ਸਕਰੀਨ ਤੇ ਚੱਲ ਰਿਹਾ ਹੈ। ਜਿਹੜੇ ਵੀ ਕਿਸਾਨ ਵੀਰ ਨੇ ਸਾਡੇ ਤੋਂ ਕੋਈ ਵੀ ਗੱਲ ਪੁੱਛਣੀ ਹੋਵੇ, ਕਿਸੇ ਤਰ੍ਹਾਂ ਦੀ ਕੋਈ ਇਨਕੁਆਇਰੀ ਕਰਨੀ ਹੋਵੇ, ਉਹ ਮੇਰਾ ਵੀਰ ਮੈਨੂੰ ਸਵੇਰੇ 10 ਵਜੇ ਤੋਂ ਬਾਅਦ, ਸ਼ਾਮੀ 7 ਵਜੇ ਤੋਂ ਪਹਿਲਾਂ ਜਦੋਂ ਮਰਜ਼ੀ ਫੋਨ ਕਰ ਸਕਦਾ ਹੈ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਕੋਈ ਵੀ ਕਿਸਾਨ ਵੀਰ ਸਾਨੂੰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣਾ ਚਾਹੁੰਦਾ, ਸਾਨੂੰ ਫੋਨ ਕਰ ਸਕਦਾ ਹੈ। ਉਹਦਾ ਬਹੁਤ ਬਹੁਤ ਧੰਨਵਾਦ ਹੋਏਗਾ ਜੀ। ਸਤਿ ਸ਼੍ਰੀ ਅਕਾਲ ਜੀ।